ਸਣੀ ਆਓ ਮਾਣੋ ਚਾਲ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਚੁੱਕਿਆ ਹੈ। ਅਗਲੀ ਰੇਡ ਕਹਿੰਦੇ ਲਾਡੀ ਭਰ ਰਿਹਾ ਹੈ। ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਲਾਡੀ ਦੀ ਕਬੱਡੀ ਪਈ ਹੋਈ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਆਓ ਸਾਹਮਣੇ ਲੱਭਾ, ਲੱਭਾ ਕਹਿੰਦੇ ਕਾਲੇ ਕੇ ਪਿੰਡ ਵਾਲਾ, ਇਹ ਵੀ ਮੁੰਡਾ ਆਲ ਰਾਊਂਡਰ ਚੱਲਦਾ। ਪਹਿਲਾਂ ਕਬੱਡੀਆਂ ਸੋਹਣੀਆਂ ਪਾ ਗਿਆ, ਹੁਣ ਕਹਿੰਦੇ ਟੌਪ ਦਾ ਜੱਫਾ ਵੀ ਲਾ ਗਿਆ। ਵਾਹ। ਅਗਲੇ ਮੈਚ ਦੀਆਂ ਟੀਮਾਂ ਨਵਾਂ ਪਿੰਡ ਤੇ ਵਰਸਿਸ ਸੋਲ, ਇਹ ਟੀਮਾਂ ਜਲਦ ਗਰਾਊਂਡ ਦੇ ਵਿੱਚ ਆ ਜਾਣ, ਸਾਡੀ ਬੇਨਤੀ ਹੈ। ਬਾਬਾ ਸੈਨ ਭਗਤ ਜੀ ਕਬੱਡੀ ਕਲੱਬ ਸੋਲ ਤੇ ਬਾਬਾ ਕਾਲਾ ਮਾਰ ਜੀ ਕਬੱਡੀ ਕਲੱਬ ਫਤਿਹਪੁਰ ਨਵਾਂ ਪਿੰਡ, ਸਾਡੀ ਬੇਨਤੀ ਹੈ ਟੀਮਾਂ ਜਲਦ ਗਰਾਊਂਡ ਦੇ ਵਿੱਚ ਆ ਜਾਣ। ਅਗਲੀ ਰੇਡ ਕਹਿੰਦੇ ਗੋਲੂ ਆਹ ਪਾਉਣ ਦੇ ਲਈ ਵਧਿਆ ਹੋਇਆ ਹੈ। ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀ ਚੋਟੀ ਦੇ ਨੇ, ਚੱਲ ਰਹੇ ਐਨ ਤਿਆਰ ਬਰ ਤਿਆਰ ਮੇਰੇ ਮਿੱਤਰੋ। ਆਓ ਸਾਹਮਣੇ ਸੁਖਮਨ, ਸੁਖਮਨ ਆਹ ਗੱਡੀਵਿੰਡ ਪਿੰਡ ਵਾਲਾ ਕੋਸ਼ਿਸ਼ ਕਰਦਾ ਆਇਆ, ਐਨ ਕੋਸ਼ਿਸ਼ ਜਾਰੀ ਹੈ, ਸਵਾਦ ਵੱਖਰਾ ਹੈ। ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ ਔਰ ਸਾਹਮਣੇ ਨੰਬਰ ਪਾ ਰਿਹਾ ਹੈ।
ਪੈਰ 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 ਪੈਰ।
ਖੇਡ ਦੇ ਮੈਦਾਨ ਦੇ ਵਿੱਚ ਗੋਲੂ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਤਰਲੇ ਪਿੰਡ ਹੈ, ਸਵਾਦ ਵੱਖਰਾ ਹੈ। ਐਨ ਗੱਲਾਂ ਦੁਨੀਆ ਦੇ ਚੱਲੀਆਂ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਸੁਖਮਨ, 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 ਆਓ ਸਾਹਮਣੇ ਖਿੱਚ ਵੀ ਸੁਖਮਣਾ, ਖਿੱਚ ਵੀ ਸੁਖਮਣਾ। ਇੱਕ ਹਜ਼ਾਰ ਸਰਜੀਤ ਸਿੰਘ ਨੇ ਆਖਿਆ ਇੱਕ ਹਜ਼ਾਰ ਦਿੱਤਾ ਜਾਣਾ, ਇੱਕ ਹਜ਼ਾਰ। ਵਾਹ ਵੀ ਤੇਰੇ ਨੌਜਵਾਨਾਂ, ਤਾੜੀਆਂ ਬਿਨਾਂ। ਬਾਬਾ ਕਾਲਾ ਮਾਰ ਜੀ ਸਪੋਰਟਸ ਕਲੱਬ ਫਤਿਹਪੁਰ ਨਵਾਂ ਪਿੰਡ ਤੇ ਦੂਜੇ ਪਾਸੇ ਜਿਹੜੀ ਟੀਮ ਹੈ ਬਾਬਾ ਸੈਨ ਭਗਤ ਜੀ ਕਬੱਡੀ ਕਲੱਬ ਸੋਲ। ਸਾਡੀ ਬੇਨਤੀ ਹੈ ਭਰਾ ਬਣ ਕੇ, ਵਾਰ-ਵਾਰ ਇੱਕੋ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ। ਸਾਡੀ ਬੇਨਤੀ ਹੈ ਜਲਦ ਗਰਾਊਂਡ ਦੇ ਵਿੱਚ ਆ ਜਾਓ, ਬੇਨਤੀ ਹੈ ਭਰਾ ਬਣ ਕੇ। ਇਧਰਲੇ ਪਾਸੇ ਕਹਿੰਦੇ ਪਿਸਟਲ, ਆਓ ਸਾਹਮਣੇ ਕਹਿੰਦੇ ਦਲੇਰ ਸਿੰਘ ਖੇਡ ਦੇ ਮੈਦਾਨ ਦੇ ਵਿੱਚ ਕਿ ਪਿਸਟਲ ਤਾਂ ਮਿਲਣ ਬਜ਼ਾਰੋਂ, ਜਿਗਰੇ ਨਾਲ ਮਿਲਦੇ ਬਈ।
ਲੈ ਜਾ ਕਰ ਪਿੱਛੇ।
ਊਧਮ ਸਿੰਘ ਗੋਲੀ ਮਾਰੀ, ਮਾਰੀ ਵਿੱਚ ਦਿਲ ਦੇ ਬਈ। ਆਓ ਸਾਹਮਣੇ ਕਹਿੰਦੇ ਪਿਸਟਲ ਕਬੱਡੀ ਪਾ ਰਿਹਾ, ਦਲੇਰ ਸਾਹਿਬ ਦੀ ਧਰਤੀ ਹੈ। ਆ ਮਿਹਨਤ ਕਰਦਾ ਰਿਹਾ ਤੇ ਗੱਲਾਂ ਦੁਨੀਆ ਦੇ ਹੋ ਜਾਣੀਆਂ। ਇਹ ਤੇਰੀ ਮਿਹਨਤ ਨੂੰ ਭਾਗ ਲੱਗਣੇ ਆ ਨੌਜਵਾਨ, ਐਨ ਵੱਖਰੀਆਂ ਗੱਲਾਂ ਹੋਣਗੀਆਂ। ਇਧਰਲੇ ਪਾਸੇ ਨੌਜਵਾਨ ਲਾਡੀ ਆਹ ਕਬੱਡੀ ਪਾ ਰਿਹਾ, ਇਧਰ ਭਾਲਾ, ਭਾਲਾ, ਆਹ ਰਾਣੀ ਵਾਲਾ ਪਿੰਡ ਵਾਲਾ, ਐਨ ਸਵਾਦ ਕਬੱਡੀ ਦਾ ਹੁੰਦੀ ਹੈ ਮਿਹਣੋ ਮਿਹਣੀ ਜਵਾਨੀ। ਮੈਨੂੰ ਲੱਗਦਾ ਭਾਲਾ ਕਰਾ ਗਿਆ ਸਿਰਾ, ਐਨ ਬੱਲੇ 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 ਬੱਲੇ, ਸਵਾਦ ਵੱਖਰਾ, ਸਵਾਦ ਵੱਖਰਾ ਹੈ। ਵਾਹ ਵੀ ਤੇਰੇ ਨੌਜਵਾਨਾਂ, ਐਨ ਚੱਕੇ ਜਾਮ, ਚੱਕੇ ਜਾਮ ਕਰ ਦਿੱਤੇ ਐ। ਵਾਹ, ਲੱਭਾ ਪਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਲੱਭਾ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਮੇਰੇ ਮਿੱਤਰੋ। ਜੂੜੇ ਦੇ ਉੱਪਰ ਬੰਨਿਆ ਹੋਇਆ ਚਿੱਟਾ ਰੁਮਾਲ ਹੈ ਤੇ ਚਿੱਟਾ ਰੰਗ ਕਹਿੰਦੇ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਧਰਲੇ ਪਾਸੇ ਕਹਿੰਦੇ ਲੱਭੇ ਦੀ ਕਬੱਡੀ ਪਈ ਹੋਈ ਹੈ। ਜੱਟਿਆ ਔਕਾ ਹੱਥੋਂ ਨਿਕਲਦਾ ਆ। ਅਗਲੀ ਰੇਡ ਗੋਲੂ ਨੌਜਵਾਨ ਭਰ ਰਿਹਾ। ਗੋਲੂ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਭਰ ਰਿਹਾ। ਐਨ ਮੇਰੇ ਮਿੱਤਰੋ ਦੋਨੋਂ ਕੰਨਿਆਂ ਤੇ ਕਹਿੰਦੇ ਗੱਡੀ ਵੇਣ ਵਾਲੇ ਲੱਗੇ ਹੋਏ ਆ ਮੇਰੇ ਮਿੱਤਰੋ। ਪਰ ਇਧਰਲੇ ਪਾਸੇ ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਆਓ ਕਬੱਡੀ ਪਾ ਕੇ ਨੌਜਵਾਨ ਆਪਣੀ ਟੀਮ ਦੇ ਹਿੱਸੇ ਵਿੱਚ ਨੰਬਰ ਜੋੜ ਚੁੱਕੇ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ ਤੇ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਵਾਹ ਵੀ ਸੁਖਮਣਾ, ਸਵਾਦ ਕਰ ਦਿੱਤਾ ਗੱਭਰੂਆ। ਅਗਲੇ ਮੈਚ ਦੀਆਂ ਟੀਮਾਂ ਬੇਨਤੀ ਹੈ ਸਾਡੀ। ਇਧਰ ਜੱਟਾ, ਆਓ ਜੱਟਾ ਨੌਜਵਾਨ ਕਹਿੰਦੇ ਮੰਗੇ ਸਾਲਾ ਪੱਧਰੀ ਵਾਲਾ ਕਹਿੰਦੇ ਹੋ ਗਿਆ। ਚੱਲਦੇ ਮੈਚ ਦਾ ਹਾਫ ਸਮਾਂ ਤੇ ਪੰਦਰਾਂ ਨੰਬਰ ਤੇ ਗੱਡੀ ਵੜਦੇ ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਖੇਡ ਪਾਉਣ ਦੇ ਲਈ ਇਹ ਨੌਜਵਾਨ ਕਹਿੰਦੇ ਲੰਬਾ ਕਹਿੰਦੇ ਕਬੱਡੀ ਪਾ ਰਿਹਾ। ਉਧਰ ਸਾਡੇ ਸਰਜੀਤ ਸਿੰਘਾਂ ਵੱਲੋਂ ਪੰਜ ਸੌ ਪੁੱਜਦਾ ਹੋ ਗਿਆ। ਪੰਜ ਸੌ ਅਗਲੀ ਰੇਡ ਅਮਰਤ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ। ਇਹ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜ਼ਮਾਨਾ ਅੱਜ ਖੜ ਖੜ ਕੇ, ਪਰ ਮੈਨੂੰ ਲੱਗਦਾ ਆਓ ਸਾਹਮਣੇ ਆਓ ਬੱਲੇ ਬੱਲੇ ਕਰਾਤੀ ਹੈ ਮੁੰਡੇ ਨੇ। ਸਰਜੀਤ ਸਿੰਘ ਜੀ ਦੇ ਦਈਏ ਪੰਜ ਸੌ ਮੁੰਡੇ ਨੂੰ, ਦੇ ਦਈਏ ਪੰਜ ਸੌ ਮੁੰਡੇ ਨੂੰ। ਐਨ ਗੱਲਾਂ ਵੱਖਰੀਆਂ, ਆਓ ਸਵਾਦ ਵੱਖਰਾ ਹੈ। ਆਓ ਇਸ ਤੋਂ ਬਾਅਦ ਜਿਹੜਾ ਮੈਚ ਖੇਡਿਆ ਜਾਣਾ ਹੈ ਬਾਬਾ ਸੈਨ ਭਗਤ ਜੀ ਕਬੱਡੀ ਕਲੱਬ ਸੋਲ ਤੇ ਦੂਜੇ ਪਾਸੇ ਜਿਹੜੀ ਟੀਮ ਹੈ ਉਹ ਨਵੇਂ ਪਿੰਡ ਫਤਿਹਪੁਰ ਦੀ ਟੀਮ ਹੈ। ਸਾਡੀ ਬੇਨਤੀ ਹੈ ਟੀਮਾਂ ਜਲਦ ਗਰਾਊਂਡ ਦੇ ਲੱਗਣ ਕਿ ਜੱਟ ਗੁੰਦਿਆ ਪਿਆ ਸਵਰਾਜ ਦੀ ਤਰ੍ਹਾਂ, ਜੱਟ ਗੁੰਦਿਆ ਪਿਆ ਆਓ ਸਵਰਾਜ ਦੀ ਤਰ੍ਹਾਂ। ਆ ਬਾ ਮੁੰਡਿਆ ਐਨ ਸਵਾਦ ਵੱਖਰਾ ਹੈ। ਆਓ ਸਾਹਮਣੇ ਨੰਬਰ ਇਹ ਨੌਜਵਾਨ ਕਹਿੰਦੇ ਲਾਡੀ ਹੈ। ਆਓ ਸਾਹਮਣੇ ਕਹਿੰਦੇ ਸ਼ਹੀਦ ਪਿੰਡ ਵਾਲਾ ਲਾਡੀ ਕਬੱਡੀ ਪਾ ਰਿਹਾ ਹੈ। ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਪਈ ਹੋਈ ਹੈ। ਬਾਪੂ ਸ਼ਹੀਦ ਸਿੰਘ ਜੀ ਕਬੱਡੀ ਕਲੱਬ ਪੱਧਰੀ ਦੀ ਟੀਮ ਇੱਕ ਪਾਸੇ ਖੇਡਦੀ ਹੈ। ਵਧਿਆ ਆਇਆ ਮੇਰੇ ਮਿੱਤਰੋ। ਆਓ ਸਾਹਮਣੇ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਗੱਡੀ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ, ਬਾਬਾ ਕੇਸਰ ਸਿੰਘ ਜੀ ਦਾ ਮੇਲਾ ਚੱਲਦਾ, ਐਨ ਸਵਾਦ ਵੱਜਿਆ ਮੇਰੇ ਮਿੱਤਰੋ, ਐਨ ਗੱਲਾਂ ਵੱਖਰੀਆਂ। ਆਓ ਸਾਹਮਣੇ ਇਹ ਸੱਪ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਆਓ ਸਾਹਮਣੇ ਮੇਰੇ ਮਿੱਤਰੋ ਇਹ ਨੌਜਵਾਨ ਗੁਲਸ਼ਨ ਹੈ। ਗੁਲਸ਼ਨ ਕਹਿੰਦੇ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪਈ ਹੋਈ ਕਬੱਡੀ ਹੈ। ਐਨ ਚਾਰ ਜਾਫੀ ਤਿਆਰ ਬਰ ਤਿਆਰ ਹੈ। ਆ ਕੁੰਡੀ ਚੋਲਾ ਸਾਹਿਬ ਦਾ। ਆਓ ਸਾਹਮਣੇ ਵੇਖਾਂਗੇ ਮੇਰੇ ਮਿੱਤਰੋ, ਲੱਗਦਾ ਜ਼ੋਰ ਹੰਦੇ ਦੂਰ ਹੋਣ ਵਾਲੀ ਗੱਲ ਬਣੀ ਪਈ ਹੈ। ਐਨ ਜਵਾਨੀ ਮਿਹਣੋ ਮਿਹਣੀ ਹੁੰਦੀ ਹੈ। ਆਓ ਸਾਹਮਣੇ ਲੱਗਦਾ ਜ਼ੋਰ ਨੰਬਰ ਰੇਡਰ ਹੈ। ਸਰਦਾਰ ਸਰਜੀਤ ਸਿੰਘ ਜੀ ਕਹਿੰਦੇ ਹੈ ਜੇ ਸੁਖਮਨ ਜੱਫਾ ਲਾਵੇਗਾ ਤੇ ਇੱਕ ਹਜ਼ਾਰ ਦੇ ਨਾਲ ਵੱਡੇ ਮਾਨ ਸਨਮਾਨ ਬਖਸ਼ੇ ਜਾਣਗੇ। ਲਵੀ ਨੌਜਵਾਨਾਂ ਇੱਕ ਹਜ਼ਾਰ ਦਿੱਤਾ ਜਾਣਾ, ਪਰ ਇਧਰਲੇ ਪਾਸੇ ਕੁਲਦੀਪ ਸਿੰਘ ਜੀ ਕੈਨੇਡਾ ਵਾਲੇ ਤੇ ਜਰਮਨਪ੍ਰੀਤ ਸਿੰਘ ਜੀ ਯੂ ਐਸ ਏ ਤੋਂ, ਸਰਦਾਰ ਨਰਵੈਲ ਸਿੰਘ ਦੇ ਬੇਟੇ। ਕਹਿੰਦੇ ਮੁੰਡੇ ਨੇ ਬਾਜੀ ਜੰਡ ਵਾਂਗੂ ਜੱਫਾ ਲਾਇਆ।
ਕੋਈ ਨਹੀਂ, ਕੋਈ ਨਹੀਂ, ਸ਼ਾਬਾਸ਼।
ਅਨਮੋਲ ਕਹਿੰਦੇ ਗੰਡੀਵਿੰਡ ਵਾਲਾ ਐਨ ਸੇ ਦਾ ਜੱਫਾ ਭਰ ਗਿਆ। ਇਧਰ ਈਸਰ ਸਿੰਘ ਦੀ ਕਹਿੰਦੇ ਪਵਿੱਤਰ ਧਰਤੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਪਿਸਟਲ ਪਾ ਰਿਹਾ ਹੈ। ਆਓ ਪਿਸਟਲ ਖੇਡ ਦੇ ਮੈਦਾਨ ਦੇ ਵਿੱਚ ਪਾ ਰਿਹਾ ਮੇਰੇ ਮਿੱਤਰੋ। ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਕੋਸ਼ਿਸ਼ ਜਾਰੀ ਹੈ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਅੱਜ ਦੇ ਮੇਲੇ ਦੇ ਨਾਲ ਯੂ ਐਸ ਏ ਤੋਂ ਲਾਈਵ ਜੁੜੇ ਹੋਏ ਆ ਸਾਡੇ ਭਰਾ, ਬਹੁਤ ਬਹੁਤ ਸਤਿਕਾਰ ਹੈ। ਇਧਰਲੇ ਪਾਸੇ ਕਹਿੰਦੇ ਕਬੱਡੀ ਪਾ ਕੇ ਆਓ, ਕੋਈ ਗੋਲੂ ਕਹਿੰਦਾ, ਕੋਈ ਗੁੱਲੂ ਕਹਿੰਦਾ, ਇਹਦਾ ਕਹਿੰਦੇ ਤਤਲੇ ਪਿੰਡ ਹੈ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਤਤਲਿਆਂ ਵਾਲਾ ਗੋਲੂ ਕਬੱਡੀ ਪਾ ਰਿਹਾ ਹੈ। ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ। ਚਾਰੇ ਜੱਫੀ ਕਹਿੰਦੇ ਐਨ ਚੋਟੀ ਦੇ ਹੈ। ਆਓ ਸਾਹਮਣੇ ਫੜਿਆ ਗਿਆ ਗੁੱਟ। ਆਹ ਮੁੰਡੇ ਦਾ ਅੰਦਾਜ਼ ਵੱਖਰਾ ਹੈ, ਆਹ ਮੁੰਡੇ ਦਾ ਸਟਾਈਲ ਵੱਖਰਾ ਹੈ, ਐਨ ਗੱਲਾਂ ਵੱਖਰੀਆਂ ਕਿ ਤੇਰਾ ਜੋ ਸਟਾਈਲ ਜ਼ਿੰਦਗੀ ਜਿਉਣ ਦਾ, ਕਈਆਂ ਨੂੰ ਵੀ ਰਾਤਾਂ ਨੂੰ ਵੀ ਸੌਣ ਨਹੀਂ ਦਿੰਦਾ। ਕੌਡੀ ਵਾਲੇ ਵੇ ਤੂੰ ਬਾਜੀ ਜੰਡ ਵਰਗਾ ਦੇ ਵਿੱਚ। ਸਾਡੇ ਕੁਲਦੀਪ ਸਿੰਘ ਜੀ ਤੇ ਨਾਲ ਕਹਿੰਦੇ ਜਿੰਨੀ ਵੀ ਨੌਜਵਾਨ ਆਉਣ ਵਾਲੇ ਸਮੇਂ ਦੇ ਵਿੱਚ ਗਿਆ, ਅੱਜ ਤਾਂ ਕਹਿੰਦੇ ਚੋਟੀ ਚੋਟੀ ਦੇ ਜੱਫੇ ਭਰ ਗਏ। ਇਧਰ ਕਹਿੰਦੇ ਕਬੱਡੀ ਪਾਉਣ ਲਈ ਐਨ ਗੁਰੂ ਦਾ ਖਾਲਸਾ ਸਿੱਖ ਸਰਦਾਰ ਗੱਭਰੂ ਵਧਿਆ ਆਇਆ ਖੇਡ ਦੇ ਮੈਦਾਨ ਦੇ ਵਿੱਚ। ਨੰਬਰ ਮੁੰਡਾ ਸਿਰਾ ਕਰਾਉਂਦਾ ਹੈ। ਅਗਲੀ ਰੇਡ ਪਾਉਣ ਦੇ ਲਈ ਇਹ ਨੌਜਵਾਨ ਲਾਭ ਹੈ। ਗੁਲਸ਼ਨ ਕਹਿੰਦੇ ਵਧਿਆ ਆਇਆ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਐਨ ਮੇਰੇ ਮਿੱਤਰੋ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਲਓ ਸਾਹਮਣੇ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਗੁਲਸ਼ਨ ਪਾ ਰਿਹਾ ਹੈ। ਉਧਰ ਸਾਡੇ ਪਲਵਾਨ ਕਹਿੰਦੇ ਮਿਹਨਤ ਕੀਤੀ ਹੈ, ਅੱਜ ਸਵਾਦ ਹੈ, ਅੱਜ ਦੁੱਖ ਟੁੱਟਦੇ ਹੈ, ਅੱਜ ਨਜ਼ਾਰਾ ਵੱਜਿਆ ਪਿਆ ਹੈ। ਐਨ ਦਸ਼ਮੇਸ਼ ਐਂਡ ਲਾਈਟ ਸਾਊਂਡ ਚੱਲਦੀ ਹੈ ਭਰਾ ਦੀ, ਐਨ ਗੱਲਾਂ ਵੱਖਰੀਆਂ। ਇਧਰਲੇ ਪਾਸੇ ਐਨ ਕਹਿੰਦੇ ਸ਼ਨੀ ਨਾਮ ਹੈ, ਮਾਨੋ ਚਾਲ ਪਿੰਡ ਹੈ ਮੁੰਡੇ ਦਾ। ਆਓ ਸ਼ਨੀ ਕਹਿੰਦੇ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਸੇਠ ਕਹਿੰਦੇ ਮੱਲੇ ਵਾਲਾ ਕੁਛ ਕਰ ਗਿਆ। ਅਗਲੀ ਰੇਡ ਕਹਿੰਦੇ ਲਾਡੀ ਪਾ ਰਿਹਾ ਹੈ। ਨਬੀ ਸੁਖਮਣਾ ਇੱਕ ਹਜ਼ਾਰ ਦੀ ਗੱਲ ਹੋਣੀ ਹੈ, ਇੱਕ ਹਜ਼ਾਰ ਇੱਕ ਹਜ਼ਾਰ ਦੀ ਗੱਲ ਹੋਵੇਗੀ ਜੇ ਸੁਖਮਣ ਜੱਫਾ ਲਾ ਗਿਆ। ਇਧਰਲੇ ਪਾਸੇ ਡਬਲ ਟੱਚ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਇਹ ਨੌਜਵਾਨ ਜੈਲੀ ਹੈ। ਆਓ ਕਹਿੰਦੇ ਗੰਡੀਵਿੰਡ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਓ ਸਾਹਮਣੇ ਨਵ ਪੱਧਰੀ ਵਾਲਾ ਕਹਿੰਦੇ ਕੋਸ਼ਿਸ਼ ਕਰਦਾ ਪਰ ਵਾਧਾ ਕਰ ਗਿਆ। ਅਗਲੀ ਰੇਡ ਪਾਉਣ ਦੇ ਲਈ ਗੁਰੂ ਦਾ ਖਾਲਸਾ ਕਹਿੰਦੇ ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਸਾਹਮਣੇ ਮੇਰੇ ਮਿੱਤਰੋ ਕਿ ਬੰਦ ਬੰਦ ਕਟਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਕਹਿੰਦੇ ਕਬੱਡੀ ਪਾ ਰਿਹਾ ਹੈ। ਵੀ ਕੁੰਡੀ ਸਵਾਦ ਤਾਂ ਆਉਂਦਾ ਨੌਜਵਾਨਾਂ ਜੇ ਇਹਨੂੰ ਡੱਕ ਦਿਓ। ਅਨਮੋਲ ਸਵਾਦ ਤਾਂ ਆਉਂਦਾ ਗੱਭਰੂਆ ਜੇ ਇਹਨੂੰ ਡੱਕ ਦਿਓ, ਫੇਰ ਮੇਲਾ ਗੂੰਜਣ ਲੱਗ ਜਾਣਾ, ਫੇਰ ਸਵਾਦ ਵੱਖਰਾ ਬਣ ਜਾਣਾ। ਆਓ ਸਾਹਮਣੇ ਭਾਲਾ ਕਹਿੰਦਾ ਮੈਨੂੰ ਛੱਡੋ, ਮੈਂ ਕਰਦਾ ਦੋ ਹੱਥ, ਪਰ ਸਾਹਮਣੇ ਨੰਬਰ ਵਿੱਚੋਂ ਧੰਨਵਾਦ ਕਰਦਾ ਹੈ। ਆ ਕਹਿੰਦੇ ਲੰਬਾ ਕਬੱਡੀ ਪਾ ਰਿਹਾ, ਇਹਦਾ ਕਹਿੰਦੇ ਕਾਲੇ ਕੇ ਪਿੰਡ। ਆਓ ਸਾਹਮਣੇ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ। ਐਨ ਗੱਲਾਂ ਵੱਖਰੀਆਂ ਮੇਰੇ ਮਿੱਤਰੋ। ਇਧਰ ਨਵ ਆਓ ਪੰਦਰੀ ਵਾਲਾ ਨੌਜਵਾਨ ਜੈਲੀ ਵਧਿਆ ਖੇਡ ਦੇ ਮੈਦਾਨ ਦੇ ਵਿੱਚ। ਜੈਲੀ ਕਹਿੰਦੇ ਕਬੱਡੀ ਪਾ ਰਿਹਾ ਐਨ ਮੇਰੇ ਮਿੱਤਰੋ ਸਾਹਮਣੇ। ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਨਵੀਂ ਭਾਲਿਆ ਹੈ ਰਾਦਾ ਨੌਜਵਾਨਾ ਫੜ ਤਿਆਰੀ ਆ, ਪਰ ਕਹਿੰਦੇ ਕੁੰਡੀ। ਆਓ ਚੋਲਾ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਗੁਰੂ ਅਰਜਨ ਦੇਵ ਜੀ ਦੀ ਕਹਿੰਦੇ ਚਰਨ ਛੂਹ ਪ੍ਰਾਪਤ ਧਰਤੀ ਹੈ। ਲੰਮਾ ਸਮਾਂ ਤਪ ਕੀਤਾ ਉਸ ਧਰਤੀ ਨੇ। ਆਓ ਸਾਹਮਣੇ ਆਓ ਬੱਲੇ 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 ਬੱਲੇ, ਸਵਾਦ ਵੱਖਰਾ, ਸਵਾਦ ਵੱਖਰਾ। ਆਓ ਸਭ ਆ ਨੌਜਵਾਨ ਦਾ ਕਹਿੰਦੇ ਗੁਲਸ਼ਨ ਨਾਮ ਹੈ ਤੇ ਮੱਲਾ ਪਿੰਡ ਹੈ। ਆਓ ਸਾਹਮਣੇ ਕਹਿੰਦੇ ਮੱਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਆ ਕਹਿੰਦੇ ਨੌਜਵਾਨ ਅਨਮੋਲ। ਆਓ ਗੱਡੀ ਵਿੰਡੀਆਂ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਇਹ ਨੌਜਵਾਨ। ਆਓ ਮੱਲੇ ਵਾਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਸੇਠ ਮੱਲਾ ਕਬੱਡੀ ਪਾ ਰਿਹਾ। ਆਓ ਸਾਹਮਣੇ ਮੁੰਡਾ ਕਹਿੰਦੇ ਮਲੇਸ਼ੀਆ ਦੀ ਧਰਤੀ ਤੇ ਬਹੁਤ ਤਕੜਾ ਖੇਡਿਆ। ਆਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਕਰਦਾ ਆਇਆ ਖੇਡ ਦੇ ਮੈਦਾਨ ਦੇ ਵਿੱਚ। ਓਏ ਕਿਹਨੂੰ ਛੇੜ ਲਿਆ, ਕਿਹਨੂੰ ਛੇੜ ਲਿਆ, ਕਿਹਨੂੰ ਛੇੜ ਲਿਆ? ਇਹ ਤੇ ਜਦੋਂ ਆਈ ਤੇ ਆਉਂਦਾ ਇਹਦੇ ਪੱਤਾ ਨਹੀਂ ਹਿੱਲਣ ਦਿੰਦਾ। ਆਓ ਸਾਹਮਣੇ ਮੇਰੇ ਮਿੱਤਰੋ ਅਨਮੋਲ ਹੈ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਕਰਾਊ ਬੱਲੇ ਬੱਲੇ ਕਿ ਨਹੀਂ? ਐਨ ਗੱਲਾਂ ਟਿਕਾਣੇ ਲੱਗੀਆਂ। ਵਾਹ ਵੀ ਤੇਰੇ ਨੌਜਵਾਨ, ਆ ਵਾਹ ਵੀ। ਆਓ ਸਾਹਮਣੇ ਮੇਰੇ ਮਿੱਤਰੋ ਇਸੇ ਨਗਰ ਦਾ ਕਹਿੰਦੇ ਜੰਪਲ ਹੈ। ਆਓ ਸਾਹਮਣੇ ਜੈਲੀ ਕਬੱਡੀ ਪਾ ਰਿਹਾ, ਬਾਬਾ ਕੇਸਰ ਸਿੰਘਾਂ ਦਾ ਮੇਲਾ ਚੱਲਦਾ ਹੈ। ਐਨ ਧਰਤੀ ਕਹਿੰਦੇ ਗੱਡੀ ਬਣਦੀ ਤੇ ਮੁੰਡਾ ਕਹਿੰਦੇ ਹਲਕਾ ਜਿਹਾ ਟੱਚ ਕਰਕੇ ਆਓ ਗਿਆ। ਆਓ ਸਾਹਮਣੇ ਕਹਿੰਦੇ ਤਾੜੀਆਂ ਬਿਨਾਂ ਕਹਿਣ ਤੋਂ ਵੱਜੀਆਂ। ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਇਹ ਨੌਜਵਾਨ ਬਿੱਲਾ ਹੈ, ਸ਼ਰਾਰਤੀ ਅੱਖਾਂ ਮੁੰਡੇ ਦੀਆਂ। ਬਿੱਲਾ ਕਹਿੰਦੇ ਪੰਡੋਰੀ ਵਾਲਾ, ਪਰ ਇਧਰਲੇ ਪਾਸੇ ਬਾਪੂ ਸੁਖਚੈਨ ਸਿੰਘ ਦਾ ਪੁੱਤਰ ਹੈ। ਖੇਡ ਦੇ ਮੈਦਾਨ ਦੇ ਵਿੱਚ ਅਨਮੋਲ ਬੱਲੇ ਬੱਲੇ ਕਰਾ ਗਿਆ। ਵਾਹ, ਪਰਮਾਤਮਾ ਚੜ੍ਹਦੀ ਕਲਾ ਰੱਖੇ ਕਿਸੇ ਵੀ ਮੇਰੇ ਵੀਰੋ। ਇਹ ਨੌਜਵਾਨ ਦਾ ਕਹਿੰਦੇ ਕਾਲੇ ਕੇ ਪਿੰਡ ਹੈ, ਗੱਲ ਕਹਿੰਦੇ ਭਿੱਖੀ ਬਣਦੀ ਚੱਲਦੀ ਹੈ। ਇਹ ਮੁੰਡਾ ਕਹਿੰਦੇ ਲੰਮਾ ਪੈਂਡਾ ਤੈਅ ਕਰਕੇ ਆਇਆ। ਆਓ ਸਾਹਮਣੇ ਕਹਿੰਦੇ ਲੰਬਾ ਕਬੱਡੀ ਪਾ ਰਿਹਾ ਹੈ ਮੁੰਡਾ, ਕਹਿੰਦੇ ਜੱਗੇ ਅਲਗੋਂ ਨੂੰ ਉਸਤਾਦ ਮੰਨਦਾ। ਆਓ ਸਾਹਮਣੇ ਨੰਬਰ ਮਿੱਤਰੋ, ਅੱਜ ਕਹਿੰਦੇ ਮੁੰਡੇ ਦਾ ਉਸਤਾਦ ਵੀ ਪੁੱਜਿਆ ਹੈ, ਰਾਜੇ ਕੋਚ ਨੇ ਕਹਿੰਦੇ ਮਿਹਨਤ ਕਰਾਈ ਹੈ ਤੇ ਮੁੰਡਾ ਕਹਿੰਦੇ ਗੁਰੂ ਹੈ। ਆਓ ਗੁਰੂ ਦਾ ਖਾਲਸਾ ਕਹਿੰਦੇ ਮੇਰੇ ਵੀਰੋ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਪ੍ਰੇਮਿਆ ਹੋ ਦਲੇਰ ਸਾਹਿਬ ਦੀ ਧਰਤੀ। ਮੇਰੇ ਮਿੱਤਰੋ, ਸ੍ਰੀ ਮਾਨ ਸੰਤ ਬਾਬਾ ਵਿਸਾਖਾ ਸਿੰਘ ਜੀ ਦੀ ਗੱਲ ਚੱਲਦੀ ਹੈ। ਗੱਲ ਕਹਿੰਦੇ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਲਵ ਕਹਿੰਦੇ ਨੌਜਵਾਨ ਬਲੇਰ ਵਾਲਾ ਕਬੱਡੀ ਪਾ ਰਿਹਾ ਹੈ। ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਰੇਡ ਹੈ। ਦਸ਼ਮੇਸ਼ ਲਾਈਟ ਐਂਡ ਸਾਊਂਡ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ। ਆਓ ਸਾਹਮਣੇ ਪੁਆਇੰਟ ਕਹਿੰਦੇ ਛਾਤੀ ਦੇ ਉੱਪਰ ਕਹਿੰਦੇ ਜੱਗਾ ਅਲਗੋਂ ਲਗਾਇਆ ਹੋਇਆ ਹੈ। ਮੁੰਡਾ ਕਹਿੰਦੇ ਜੱਗੇ ਨੂੰ ਉਸਤਾਦ ਬਣਦਾ ਹੈ। ਆਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਇਸ ਲਈ ਪ੍ਰੇਮਾ। ਸਾਹਮਣੇ ਕਹਿੰਦੇ ਅਮਰਤ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਭਲਵਾਨ ਜੀ ਮਾੜਾ ਪਿੱਛੇ।
ਭਾਲਿਆ ਹੈ ਰਾਦਾ ਨੌਜਵਾਨਾਂ, ਪਰ ਇਧਰਲੇ ਪਾਸੇ ਇਹ ਕੁੰਡੀ ਹੈ, ਚੋਲਾ ਸਾਹਿਬ ਦੀ ਧਰਤੀ ਹੈ, ਚੋਲਾ ਸਾਹਿਬ ਦਾ ਨਾਮ ਕਹਿੰਦੇ ਸਾਹਮਣੇ ਮੇਰੇ ਮਿੱਤਰੋ ਨੰਬਰ ਕਹਿੰਦੇ ਜਾਫੀਆਂ ਦੱਸੇ ਹੈ, ਨੰਬਰ ਕਹਿੰਦੇ ਗੰਡੀਵਿੰਡ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਚੇਲੀ ਹੈ, ਪਰ ਇਧਰਲੇ ਪਾਸੇ ਜੰਟਾ। ਆਓ ਸਾਹਮਣੇ ਮੇਰੇ ਮਿੱਤਰੋ ਪੱਧਰੀ ਵਾਲਾ ਬਾਗੇ ਸਰਾਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ ਜਾਂ ਛੱਡ ਬਾਂਹ। ਆਓ ਜੰਟੇ ਦੀ ਨਾਲ ਕਹਿੰਦੇ ਨਾਲ ਪੱਧਰੀ ਵਾਲਾ, ਇਹ ਨਾਲ ਕਹਿੰਦੇ ਗੁਰੂ ਦਾ ਖਾਲਸਾ। ਇਧਰਲੇ ਪਾਸੇ ਇਹ ਨੌਜਵਾਨ ਪੱਧਰੀ ਵਾਲਾ ਨਵ ਹੈ, ਅਮਰਤ ਹੈ ਮੇਰੇ ਵੀਰੋ ਠੱਠੀਆਂ ਵਾਲਾ। ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਚਾਰ ਜਾਫੀ ਬਿਲਕੁਲ ਤਿਆਰ ਨੇ। ਇੱਕ ਕਹਿਣ ਮੇਰੇ ਵੀਰੋ ਕੰਨੀ ਤੇ ਨੌਜਵਾਨ ਕੁੰਡੀ ਚੋਲਾ ਸਾਹਿਬ ਦਾ, ਪਰ ਆਹ ਕਹਿੰਦੇ ਭਾਲਾ ਹੈ। ਆਓ ਰਾਣੀ ਬੁਲਾਵਾ ਮੇਰੇ ਮਿੱਤਰੋ, ਲੱਗਦਾ ਹੋਇਆ ਜ਼ੋਰ। ਨੰਬਰ ਰੇਡਰ ਦੇ ਸਿਰ ਜੁੜ ਗਿਆ। ਅਲਾਉ ਪਾ ਰਿਹਾ ਕਿ ਮੁੜਕੋ ਮੁੜਕੀ ਹੋ ਗਿਆ ਕਹਿੰਦੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚਿਬਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਭ ਕੇ ਨੌਜਵਾਨ ਗੁਲਸ਼ਨ ਹੈ। ਆਓ ਸਾਹਮਣੇ ਕਹਿੰਦੇ ਮੱਲੇ ਵਾਲਾ ਕਬੱਡੀ ਪਾ ਰਿਹਾ ਹੈ। ਗੁਲਸ਼ਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਐਨ ਜਾਫੀ ਚਾਰ ਮੇਰੇ ਮਿੱਤਰੋ, ਜਾਫੀ ਚਾਰ ਧਿਆਨ ਵਰ ਤਿਆਰ। ਆਓ ਸਾਹਮਣੇ ਹੋ ਗਿਆ ਪੂਰੇ, ਹੋ ਗਿਆ ਪੂਰੇ, ਐਨ ਸਵਾਦ ਵੱਖਰਾ ਹੈ ਕਬੱਡੀ ਦਾ ਮੇਰੇ ਮਿੱਤਰੋ। ਆਓ ਸਾਹਮਣੇ ਨੰਬਰ ਰੇਡਰ ਦੇ ਸਿਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਸਾਹਮਣੇ ਕਹਿੰਦੇ ਪਿਸਟਲ ਕਬੱਡੀ ਪਾ ਰਿਹਾ। ਆਹ ਮੁੰਡੇ ਦੇ ਧੁੰਮਾਂ ਕਹਿੰਦੇ ਯੂਪੀ ਤੱਕ ਪਈਆਂ ਮੇਰੇ ਮਿੱਤਰੋ। ਇਹ ਮੁੰਡੇ ਨੇ ਕਹਿੰਦੇ ਯੂਪੀ ਦੇ ਵਿੱਚ ਐਨ ਧੱਕ ਧੱਕ ਕਬੱਡੀਆਂ। ਕਹਿੰਦੇ ਆ ਕਿ ਪੰਜ ਸੌ ਦੇ ਵੱਡੇ ਮਾਨ ਸਨਮਾਨ ਜੇ ਅਨਮੋਲ ਇੱਕ ਜੱਫਾ ਲਾ ਦੇਵੇ ਤੇ ਪੰਜ ਸੌ ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਇਹ ਵੀ ਮੋਲਿਆ ਪਾਕਾ ਪੰਜ ਸੌ ਦੀ ਕੰਨੀ ਨੂੰ ਹੱਥ ਨੌਜਵਾਨਾ ਹੋਖਾ ਨੇੜੇ, ਪਰ ਇਧਰਲੇ ਪਾਸੇ ਇਹ ਭਾਲਾ ਹੈ। ਇਹਦਾ ਕਹਿੰਦੇ ਰਾਣੀ ਵਾਲਾ ਪਿੰਡ ਮੇਰੇ ਮਿੱਤਰੋ। ਇਹ ਵੀ ਕਹਿੰਦੇ ਅੱਜ ਸਿਰਾ ਕਰਾਉਣ ਨੂੰ ਸੱਦਿਆ, ਅੱਜ ਸਿਰਾ ਕਰਾਉਣ ਨੂੰ ਸੱਦਿਆ ਅੱਜ ਕਹਿੰਦੇ।
ਲਓ ਅਗਲੀ ਰੇਡ ਪਾਉਣ ਦੇ ਲਈ ਇਹ ਨੌਜਵਾਨ ਕਹਿੰਦੇ ਲਵ ਹੈ। ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ ਹੈ। ਖੇਡਦੇ ਪੰਜਾਬੀ ਵੀਰੋ, ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਇਧਰ ਕਹਿੰਦੇ ਅਗਲੀ ਰੇਡ, ਐਨ ਉੱਚਾ ਲੰਮਾ ਕੱਦ ਹੈ ਮੁੰਡੇ ਦਾ। ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਝੁੱਕ ਕੇ ਕਬੱਡੀ ਪਾਈ ਹੈ। ਇਧਰ ਕਹਿੰਦੇ ਨਿੱਕੀ ਤੇ ਬਣ ਗਿਆ ਦਲੀਆ, ਨੰਬਰ ਰੇਡਰ ਦੇ ਹਿੱਸੇ ਵਿੱਚ। ਲਓ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਪਾਉਣ ਦੇ ਲਈ ਆਓ ਨੌਜਵਾਨ ਕਹਿੰਦੇ ਲੱਭਾ ਕਬੱਡੀ ਪਾ ਕੇ। ਸਰੀਰ ਹੈ ਮੁੰਡੇ ਦਾ, ਐਨ ਥੱਬੇ ਥੱਬੇ ਦੇ ਪੱਟ ਹੈ ਕਿ ਪੱਟਾਂ ਦੇ ਨਾਲ ਪੱਟ ਨਾ ਖੇਂਦੇ, ਡੌਲਿਆਂ ਨੂੰ ਇਹਦੇ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਜਦ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਲੁਕਦੇ ਆ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਨੰਬਰ ਕਹਿੰਦੇ ਜੈਲੀ ਕੋਸ਼ਿਸ਼ ਕਰਦਾ। ਪਹਿਲਾ ਡੇਢ ਅੰਕ ਮੁੰਡੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਆਹ ਕਹਿੰਦੇ ਮੇਰੇ ਵੀਰੋ ਪਿਸਟਲ ਹੈ, ਇਹਦਾ ਕਹਿੰਦੇ ਕੋਟ ਦਾ ਤਾਂ ਪਿੰਡ ਹੈ। ਆਹ ਗੱਲ ਕਹਿੰਦੇ ਦਲੇਰ ਸਾਹਿਬ ਦੀ ਚੱਲੋ। ਪਹਿਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਇਹ ਨੌਜਵਾਨ ਕਹਿੰਦੇ ਲਵ ਹੈ।
ਭਲਵਾਨਾ ਪਿੱਛੇ ਆਈ ਮਾੜਾ ਭਲਵਾਨ ਜੀ।
ਆਓ ਪੱਧਰੀ ਵਾਲਾ ਕਹਿੰਦੇ ਸਿੱਖ ਸਰਦਾਰ ਗੱਭਰੂ ਕਬੱਡੀ ਪਾਉਣ ਦੇ ਲਈ ਇਹ ਕਹਿੰਦੇ ਗੰਡੀਵਿੰਡ ਦੇ ਵਿਹੜੇ ਦੇ ਵਿੱਚ ਵਧਿਆ ਹੋਇਆ ਹੈ। ਆਓ ਸਾਹਮਣੇ ਮੇਰੇ ਮਿੱਤਰੋ ਆਹ ਨੌਜਵਾਨ ਕਹਿੰਦੇ ਮੇਰੇ ਖਿਆਲ ਸਾਢੇ ਸਤਾਰਾਂ ਨੰਬਰ ਨੇ ਪੱਧਰੀ ਦੇ ਤੇ ਚਾਲੀ ਨੰਬਰ ਨੇ ਗੰਡੀਵਿੰਡ ਦੇ। ਤਾੜੀਆਂ ਮਾਰਦਾ ਮੇਰੇ ਪੰਜਾਬੀ ਵੀਰੋ। ਉਧਰਲੇ ਪਾਸੇ ਕਿਰਪਾਲ ਕੋਚ ਵੀ ਆ ਗਏ ਐ, ਬਹੁਤ ਬਹੁਤ ਸਤਿਕਾਰ ਉਹਨਾਂ ਦਾ ਵੀ ਇੱਥੇ ਆਉਣ ਤੇ। ਕਿਰਪਾਲ ਕੋਚ ਬਾਬਾ ਕਾਲਾ ਮਾਨ ਜੀ ਸਪੋਰਟਸ ਕਲੱਬ ਨਵਾਂ ਪਿੰਡ ਫਤਿਹਪੁਰ ਜੋ ਟੀਮ ਚਲਾਉਂਦੇ ਆ, ਬਹੁਤ ਬਹੁਤ ਸਤਿਕਾਰ ਹੈ। ਇਧਰਲੇ ਪਾਸੇ ਮਨਜੀਤ ਨੌਜਵਾਨ ਖਾਰੇ ਵਾਲਾ ਦੋ ਮੋਟਰਸਾਈਕਲ ਖਿੱਚ ਕੇ ਦਿਖਾਵੇਗਾ। ਇਧਰ ਬਾਬਾ ਜੀ ਨੇ ਦਿਲਬਾਗ ਸਿੰਘ ਜੀ ਸਰਹਾਲੀ ਸਾਹਿਬ ਤੋਂ, ਇਹਨਾਂ ਨੇ ਵੀ ਜਿਹੜਾ ਬੋਰੀ ਚੁੱਕੀ ਹੈ। ਸੋ ਇਹਨਾਂ ਨਾਲ ਤੁਸੀਂ ਬਣਦਾ ਹੋਇਆ ਮਾਨ ਸਤਿਕਾਰ, ਜਿੰਨੇ ਵੀ ਗੇਮਾਂ ਵਾਲੇ ਵੀਰ ਆਏ ਆ ਸਾਰੇ।
ਦੂਰੋਂ ਰੱਖੀ ਭਲਾ। ਕੋਈ ਗੱਲ ਹੀ ਨਹੀਂ, ਮੋਹਤਬਾਰ ਸਾਰੇ ਪਿੰਡ ਦੇ ਦਿਖਾਉਣੇ ਆ ਆਪਾਂ ਬੰਦੇ।